ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਫੇਰ ਆਈ ਕਿਚਨ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਹੈਲਥੀ ਗਲੂਟਨ ਫਰੀ ਜਿਹੜਾ ਹੈਗਾ breakfast ਵੀ ਕਹਿ ਸਕਦੇ ਤੁਸੀਂ, ਲੰਚ ਤੇ ਵੀ ਖਾ ਸਕਦੇ ਹੋ, ਜਦੋਂ ਵੀ ਤੁਹਾਡੇ ਭੁੱਖ ਲੱਗੇ ਤੁਸੀਂ ਖਾ ਸਕਦੇ ਹੋ। ਸਿਰਫ 10 ਮਿੰਟਾਂ ਦੇ ਵਿੱਚ ਬਣਨ ਵਾਲਾ ਪਿਓਰ ਵੈਜੀਟੇਬਲ ਤੇ ਨਾਲੇ ਗਲੂਟਨ ਫਰੀ। ਤੇ ਨਾਲ ਤੁਹਾਨੂੰ ਦਿਖਾਉਂਦੀ ਹਾਂ ਕਿ ਉਹਦੇ ਨਾਲ ਤੁਸੀਂ ਦਹੀਂ ਨਾਲ ਵੀ ਖਾ ਸਕਦੇ, ਚਟਨੀ ਨਾਲ ਵੀ ਖਾਂਦੇ, ਕਿਵੇਂ ਬਣਾਉਂਦੇ, ਕਿੰਨੀ ਜਲਦੀ ਬਣਦਾ। ਤੇ ਚਲੋ ਆਪਾਂ ਹੁਣ ਬਣਾਉਣ ਲੱਗਦੇ ਕਿਚਨ ਦੇ ਵਿੱਚ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਹੁਣ ਆਪਾਂ ਕਿਚਨ ਦੇ ਵਿੱਚ ਬਣਾਈਏ। ਤੇ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਆ ਕਰੋ। ਮੈਂ ਬਣਾਉਣ ਲੱਗੀ ਹਾਂ breakfast, ਜਿਹਦੇ ਵਿੱਚ ਮੈਂ ਲਿੱਤੀ ਹੈ ਗਾਜਰ, ਗੋਭੀ, ਪਾਲਕ, ਪਿਆਜ਼ ਥੋੜ੍ਹਾ ਜਿਹਾ ਤੇ ਹੈਗੀ ਹੈ ਸ਼ਿਮਲਾ ਮਿਰਚ ਤੇ ਹਰੀ ਮਿਰਚ। ਤੇ ਤੁਹਾਡੇ ਤੇ ਤੁਸੀਂ ਕਿੰਨਾ ਜ਼ਿਆਦਾ ਬਣਾਉਣਾ, ਜਿੰਨਾ ਬਣਾਉਣਾ ਤੁਸੀਂ ਉਸ ਹਿਸਾਬ ਨਾਲ ਇਹਨਾਂ ਨੂੰ ਲੈ ਸਕਦੇ ਹੋ। ਇਹ breakfast ਹੈ, ਵੈਸੇ breakfast ਦੇ ਵਿੱਚ ਹੈਗਾ, ਤੁਹਾਡੀ ਮਰਜ਼ੀ ਤੁਸੀਂ ਲੰਚ ਦੇ ਵਿੱਚ ਖਾਣਾ ਜਦੋਂ ਵੀ, ਜਾਂ ਤੁਹਾਨੂੰ ਭੁੱਖ ਲੱਗੀ ਉਦੋਂ ਖਾਣਾ। ਇਹ ਤੁਸੀਂ ਜਲਦੀ ਬਣ ਜਾਂਦਾ ਤੇ ਹੈਲਥੀ ਬਣੇਗਾ। ਤੇ ਇਹ ਮੈਂ ਤੁਹਾਨੂੰ ਦਿਖਾਉਣੀ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਕਰ ਲਈਏ ਗ੍ਰਾਈਂਡ। ਗ੍ਰਾਈਂਡ ਕਰਨ ਤੋਂ ਬਾਅਦ ਮੇਰੇ ਗ੍ਰਾਈਂਡਰ ਪਿਆ, ਉਹਦੇ ਵਿੱਚ ਪਾਉਂਗੀ ਚੌਪਰ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਲਓ ਜੀ, ਆਹ ਹੈਗੀ ਮੈਂ ਸੁੱਕੀ ਮੇਥੀ ਪਾਈ ਇਹਦੇ ਵਿੱਚ, ਤੇ ਆਹ ਆਪਾਂ ਗ੍ਰਾਈਂਡ ਕਰ ਲਈਆਂ ਸਾਰੀਆਂ ਸਬਜ਼ੀਆਂ। ਤੇ ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾ ਦਿਆਂਗੇ ਸਾਰੀਆਂ ਸਬਜ਼ੀਆਂ ਨੂੰ। ਇਹ ਸਾਰੀ ਜਿਹੜੀਆਂ ਵੀ ਤੁਹਾਡੇ ਕੋਲ ਸਬਜ਼ੀਆਂ ਹੈਗੀਆਂ ਘਰ ਦੇ ਵਿੱਚ ਤੁਸੀਂ ਪਾ ਸਕਦੇ ਹੋ। ਇਹ ਨਹੀਂ ਹੈਗਾ ਵੀ ਜਿਹੜੀਆਂ ਮੈਂ ਪਾਈਆਂ ਉਹੀ ਪਾਉਣੀਆਂ ਤੁਸੀਂ, ਜਿਹੜੀਆਂ ਵੀ ਤੁਹਾਨੂੰ ਸਹੀ ਲੱਗਦੀਆਂ ਜਾਂ ਤੁਹਾਨੂੰ ਪਸੰਦ ਹੈਗੀਆਂ ਖਾਣੇ ਵਿੱਚ ਵੈਜੀਟੇਬਲ, ਕੋਈ ਵੀ ਸਬਜ਼ੀ ਹੋਵੇ ਜਿਹੜੀ ਵੀ ਤੁਸੀਂ ਪਾਉਣਾ ਪਸੰਦ ਕਰਦੇ ਇਹਦੇ ਵਿੱਚ ਤੁਸੀਂ ਪਾ ਸਕਦੇ ਆ। ਤੇ ਮੈਂ ਇਹਦੇ ਵਿੱਚ ਪਾਈ ਹੈ ਥੋੜ੍ਹਾ ਜਿਹਾ ਕਰਾਰਾ ਕਰਨ ਲਈ ਲੈ ਕੇ ਹਰੀ ਮਿਰਚ ਪਾਈ ਹੈ। ਤੇ ਇਹਦੇ ਵਿੱਚ ਮੇਰੇ ਕੋਲ ਹੈਗਾ ਪਿੰਕ ਸੋਲਟ ਹੈਗਾ, ਥੋੜ੍ਹੀ ਜਿਹੀ ਮੈਂ ਕਲਰ ਕਰਨ ਲਈ ਹੈਗੀ ਪਾਈ ਹੈ ਲਾਲ ਮਿਰਚ, ਥੋੜ੍ਹਾ ਜਿਹਾ ਜੀਰਾ ਪਾਇਆ ਤੇ ਗਰਮ ਮਸਾਲਾ ਤੇ ਭੁੰਨਿਆ ਹੋਇਆ ਜਿਹੜਾ ਜੀਰਾ ਪਾਊਡਰ। ਪਰ ਜਿਹੜੇ ਆਪਾਂ ਦਾਲ ਸਬਜ਼ੀ 'ਚ ਮਸਾਲੇ ਪਾਉਂਦੇ ਹਾਂ, ਨੋਰਮਲ ਮਸਾਲੇ, ਇਹ ਆਪਾਂ ਉਹੀ ਪਾਏ ਸਾਰੇ। ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਇਹਨੂੰ ਮਿਕਸ। ਤੇ ਜੇ ਤੁਹਾਡੇ ਕੋਲ ਫਰੈਸ਼ ਟਮਾਟੋ, ਤੁਸੀਂ ਟਮਾਟੋ ਪਾਉਣੇ ਆ ਪਾ ਲਓ, ਪਰ ਮੈਂ ਟਮਾਟੋ ਨਹੀਂ ਪਾਏ, ਮੈਂ ਇਹਦੇ ਵਿੱਚ ਪਾਲਕ ਜ਼ਿਆਦਾ ਪਾਤੀ। ਤੇ ਇਹ ਬਣੂਗਾ ਪੂਰਾ ਹੈਲਥੀ ਤੁਹਾਡਾ breakfast. ਤੇ ਜਦੋਂ ਵੀ ਤੁਹਾਨੂੰ ਹੋਵੇ, ਨਾਲ ਤਾਂ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖਦੇ ਹੋ ਜਦੋਂ ਤੁਸੀਂ ਹੈਲਥੀ ਇਹੋ ਜਿਹੀ ਚੀਜ਼ ਖਾਂਦੇ ਹੋ। ਤੇ ਕਈ ਵਾਰ ਸਬਜ਼ੀਆਂ ਪਈਆਂ ਹੁੰਦੀਆਂ ਆਪਣੇ ਕੋਲੇ ਤੇ ਆਪਾਂ ਇਹਨਾਂ ਨੂੰ ਪਸੰਦ ਨਹੀਂ ਕਰਦੇ ਖਾਣਾ, ਤਾਂ ਫਿਰ ਤੁਸੀਂ ਇਹੋ ਜਿਹੀ ਚੀਜ਼ ਲੱਭ ਲਿਆ ਕਰੋ ਕਿ ਇੱਦਾਂ ਇਹਨਾਂ ਨੂੰ ਮਿਕਸ ਕਰਕੇ ਸਾਰੀਆਂ ਨੂੰ, ਕੋਈ ਵੀ ਸਬਜ਼ੀ ਹੈਗੀ ਹੈ ਤੇ ਉਹ ਨਾਲੇ ਤਾਂ ਬੱਚੇ ਖਾ ਜਾਂਦੇ ਆ ਤੇ ਨਾਲੇ ਤੁਸੀਂ ਖਾ ਲੈਣ, ਨਾਲੇ ਹੈਲਥੀ ਦਾ ਹੈਲਥੀ। ਤੇ ਇਹ ਮਿਕਸ ਹੋ ਗਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਮੈਂ ਟਰਾਈ ਕਰੂੰਗੀ ਕਿ ਇਹ 'ਚ 2 ਚਮਚੇ ਪਾਵਾਂ, ਤੇ ਜੇ ਜ਼ਿਆਦਾ ਥੋੜ੍ਹਾ ਲੱਗਿਆ ਜਾਂ ਫਿਰ ਆਪਾਂ ਇਹਨਾਂ ਨੂੰ ਫਿਰ ਦੁਬਾਰੇ ਵੀ ਪਾ ਸਕਦੇ, ਹੋਰ ਵੀ ਪਾ ਸਕਦੇ ਹਾਂ। ਕਈ ਵਾਰ ਤੁਹਾਡੇ ਹੁੰਦੇ ਸਬਜ਼ੀਆਂ ਜ਼ਿਆਦਾ ਹੁੰਦੀਆਂ ਨਾ, ਤੇ ਤੁਹਾਨੂੰ ਫਿਰ ਬੇਸਣ ਥੋੜ੍ਹਾ ਜ਼ਿਆਦਾ ਦੀ ਲੋੜ ਪੈ ਜਾਂਦੀ ਹੈ, ਜਾਂ ਤੁਸੀਂ ਸਬਜ਼ੀ ਘੱਟ, ਵੈਜੀਟੇਬਲ ਜਿਹੜਾ ਆਪਾਂ ਗ੍ਰਾਈਂਡ ਕਰਦੇ ਇਹ ਘੱਟ ਹੁੰਦਾ ਤੇ ਫਿਰ ਤੁਹਾਨੂੰ ਘੱਟ ਪਾ ਸਕਦੇ ਇਹ 'ਚ।
ਤੇ ਸਬਜ਼ੀਆਂ ਡਿਪੈਂਡ ਕਰਦਾ, ਜੇ ਆਪਾਂ ਪਿਆਜ਼ ਜ਼ਿਆਦਾ ਪਾ ਲੈਂਦੇ, ਉਹਨਾਂ 'ਚ ਥੋੜ੍ਹਾ ਪਾਣੀ ਜ਼ਿਆਦਾ ਨਿਕਲ ਆਉਂਦਾ ਆ, ਤੇ ਇਸ ਕਰਕੇ ਤੁਹਾਨੂੰ ਬੇਸਣ ਜ਼ਿਆਦਾ ਪਾਉਣਾ ਪੈਂਦਾ ਨਾ। ਤੇ ਜੇ ਆਪਾਂ ਪਿਆਜ਼ ਘੱਟ ਪਾਉਂਦੇ ਹਾਂ ਜਾਂ ਆਪਾਂ ਗੋਭੀ ਸੁੱਕੀ ਵਗੈਰਾ ਇੱਦਾਂ ਚੀਜ਼ਾਂ ਪਾ ਲੈਂਦੇ ਹਾਂ, ਤਾਂ ਫਿਰ ਉਹਨਾਂ ਦੇ ਵਿੱਚ ਪਾਣੀ ਘੱਟ ਨਿਕਲਦਾ, ਇਸ ਕਰਕੇ ਆਪਾਂ ਨੂੰ ਫਿਰ ਬੇਸਣ ਘੱਟ ਪਾਉਣਾ ਪੈਂਦਾ। ਬੇਸਣ ਵੀ ਹੈਲਥੀ ਆ, ਤੇ ਜੇ ਤੁਸੀਂ ਮਤਲਬ ਬੇਸਣ ਵੀ ਪਾ ਸਕਦੇ, ਜੇ ਤੁਸੀਂ ਕੋਈ ਕਾਲੇ ਛੋਲੇ ਹੈਗੇ ਉਹਨਾਂ ਨੂੰ ਗ੍ਰਾਈਂਡ ਕਰਕੇ ਤੁਸੀਂ ਉਹਨੂੰ ਵੀ ਯੂਜ਼ ਕਰ ਸਕਦੇ ਆ। ਤੇ ਕੱਲ੍ਹ ਨੂੰ ਵੀ ਤੁਸੀਂ ਮੇਰਾ ਬਲੌਗ ਦੇਖਣਾ ਨਾ ਭੁੱਲਿਓ। ਕੱਲ੍ਹ ਨੂੰ ਮੈਂ ਜਿਹੜੇ ਗਲੂਟਨ ਫਰੀ ਹੈਗੀਆਂ ਆਪਣੀਆਂ ਤੇ ਹੈਲਥੀ ਦੇ ਡਾਈਟ ਕਰਦੇ ਜਿਹੜੇ, ਉਹਨਾਂ ਲਈ ਮੈਂ ਰੈਸਪੀ ਬਣਾਉਂਗੀ ਕੱਲ੍ਹ ਨੂੰ। ਤੇ ਅੱਜ ਮੈਂ ਉਹਨਾਂ ਨੂੰ ਸਾਰੀ ਚੀਜ਼ਾਂ ਨੂੰ ਸੋਕ ਕਰਕੇ ਰੱਖੂੰਗੀ ਤੇ ਤਾਂ ਕਿ ਮੈਂ ਫਿਰ ਕੱਲ੍ਹ ਹੀ ਰੈਡੀ ਹੋਣਗੀਆਂ। ਤੇ ਤੁਸੀਂ ਕੱਲ੍ਹ ਦਾ ਬਲੌਗ ਦੇਖਣਾ ਨਾ ਭੁੱਲਣਾ ਤੇ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ। ਤੇ ਮੇਰੇ ਅੱਗੇ ਜਿਹੜੇ ਹੈਗੇ ਹੋਰ ਵੀ ਹੈਗੇ ਮੇਰੇ ਨਾਲ ਦੇ, ਤੇ ਉਹਨਾਂ ਨੂੰ ਹੌਸਲਾ ਮਿਲਦਾ ਹੈ ਕਿ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ ਤੇ ਉਹਨਾਂ ਦਾ ਹੋਰ ਵੀ ਜਜ਼ਬਾ ਹੋਰ ਵੱਧਦਾ ਕਿ ਤੁਸੀਂ ਕੁਛ ਹੋਰ ਕਰੀਏ। ਤੇ ਪਲੀਜ਼ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬਲੌਗ ਨੂੰ ਦੇਖਿਆ ਕਰੋ ਤੇ ਕੋਈ ਵੀ ਕਮੈਂਟ ਕਰਨਾ ਹੋਏਗਾ ਜਾਂ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਇਹ 'ਚ ਮੈਂ ਇੱਕ ਚਮਚਾ ਹੋਰ ਬੇਸਣ ਦਾ ਪਾ ਲਿਆ। ਤੇ ਇਸ ਤਰ੍ਹਾਂ ਹੀ ਤੁਹਾਡੇ ਇੱਕ ਦੂਜੇ ਦੇ ਹੌਸਲੇ ਵੱਧਦੇ ਜਦੋਂ ਤੁਸੀਂ ਇੱਕ ਦੂਜੇ ਨੂੰ ਦੇਖਦੇ ਆ ਜਾਂ ਤੁਸੀਂ ਕਿਸੇ ਦਾ ਵੀ ਬਲੌਗ ਦੇਖਦੇ ਹੋ। ਤੇ ਛੋਟੇ ਚੈਨਲ ਵਾਲਿਆਂ ਦੇ ਆਪਾਂ ਕਈ ਵਾਰ ਕਹਿ ਦਿੰਦੇ ਹੈਗੇ ਆ ਕਿ ਇਹਨੇ ਕੀ, ਇਹਦੇ ਕੋਲ ਛੋਟੇ। ਜੇ ਆਪਾਂ ਸ਼ੁਰੂਆਤ ਕਰਾਂਗੇ ਤਾਂ ਹੀ ਆਪਾਂ ਅੱਗੇ ਜਾ ਕੇ ਵਧਾਂਗੇ, ਅੱਗੇ ਹੋਵਾਂਗੇ। ਛੋਟੇ ਵੱਡੇ ਆਪਾਂ ਨੂੰ ਕੋਈ ਫਰਕ ਨਾ ਕਰਿਆ ਕਰੋ। ਜੇ ਕੋਈ ਛੋਟਾ ਚੈਨਲ ਵਾਲਾ ਹੈਗਾ ਉਹਨੂੰ ਵੀ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਜਿਹੜਾ ਵੱਡਾ ਚੈਨਲ ਵਾਲਾ ਉਹਨੂੰ ਵੀ ਕਰ ਲਿਆ ਕਰੋ। ਤੇ ਕੋਈ ਇਹਦੇ 'ਚ ਕੋਈ ਫਰਕ ਨਹੀਂ ਹੁੰਦਾ ਸਬਸਕ੍ਰਾਈਬ ਕਰਨ ਨੂੰ, ਨਾ ਤਾਂ ਕਿਸੇ ਦੇ ਕੋਈ ਪੈਸੇ ਲੱਗਦੇ ਆ, ਹੈ ਨਾ, ਤੇ ਨਾ ਹੀ ਕੋਈ ਤੁਹਾਡੀ ਕਿਤੇ ਫੋਨ 'ਤੇ ਜਾਂ ਕਿਸੇ 'ਤੇ ਕੋਈ ਇਹੋ ਜਿਹਾ ਇਫੈਕਟ ਪੈਂਦਾ ਹੈ ਕਿ ਜੀ ਅਸੀਂ ਸਬਸਕ੍ਰਾਈਬ ਕਰ ਲਿਆ ਤਾਂ ਕੁਛ ਫਰਕ ਪਊਗਾ। ਇੱਦਾਂ ਵੀ ਕੋਈ ਫਰਕ ਨਹੀਂ ਪੈਂਦਾ ਹੁੰਦਾ। ਤੇ ਪਲੀਜ਼ ਪਲੀਜ਼ ਤੁਸੀਂ ਨਾ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਅਗਲੇ ਦਾ ਵੀ ਉਹਨੂੰ ਬੈਨੀਫਿਟ ਹੋ ਜਾਂਦਾ, ਉਹਨਾਂ ਨੂੰ ਹੌਸਲਾ ਮਿਲ ਜਾਂਦਾ ਕਿ ਹਾਂ ਸਾਨੂੰ ਸਬਸਕ੍ਰਾਈਬ ਕੀਤਾ ਕਿਸੇ ਨੇ ਤੇ ਲਾਈਕ ਕੀਤਾ ਨਾ, ਤੇ ਫਿਰ ਉਹ ਹੋਰ ਵੀ ਹੌਸਲੇ ਦੇ ਨਾਲ ਉੱਠ ਕੇ ਹੋਰ ਕੋਈ ਚੀਜ਼ ਹੋਰ ਬਣਾ ਕੇ ਲਿਆਉਂਦਾ ਨਵੀਂ। ਤੇ ਇਸ ਕਰਕੇ ਤੇ ਤੁਸੀਂ ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਲਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ ਪਲੀਜ਼। ਤੇ ਮੈਂ ਅੱਜ ਆਹ ਬਣਾਉਣ ਲੱਗੀ ਹੈਲਥੀ, ਜਿਹੜਾ ਕਿ ਸਾਰੀਆਂ ਪਾਈਆਂ ਇਹਦੇ ਵਿੱਚ ਸਭ ਵੈਜੀਟੇਬਲ ਪਾਇਆ ਤੇ ਹੁਣ ਵਿੱਚ ਪਾਇਆ ਮੈਂ ਬੇਸਣ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਹੁਣ ਮੈਂ ਚਲੋ ਤੁਹਾਨੂੰ ਦਿਖਾਉਂਦੀ ਕਿਵੇਂ ਬਣਾਉਣਾ ਹੈ ਆਪਾਂ। ਤੇ ਹੁਣ ਆਪਾਂ ਹੁੰਦੇ ਗੈਸ ਦੇ ਲਾਗੇ। ਇਹ ਮੈਂ ਰੱਖਿਆ ਫਰਾਈ ਪੈਨ ਤੇ ਇਹਦੇ ਉੱਤੇ ਮੈਂ ਪਾਇਆ ਅੱਧਾ ਕੁ ਚਮਚਾ ਤੇਲ ਦਾ ਪਾਇਆ ਆ, ਕਿਉਂਕਿ ਇਹ ਮੇਰਾ ਫਰਾਈ ਪੈਨ ਨਵਾਂ ਸੀ, ਇਸ ਕਰਕੇ ਮੈਨੂੰ ਲੱਗਦਾ ਸੀ ਕਿ ਵੀ ਸ਼ਾਇਦ ਥੋੜ੍ਹਾ ਜਿਹਾ ਇੱਕ ਵਾਰ ਇਹਨੂੰ ਤੇਲ ਦੀ ਲੋੜ ਹੈਗੀ ਆ। ਤੇ ਆਪਾਂ ਹੈਲਥੀ ਹੋਰ ਇਹ ਤੋਂ ਬਾਅਦ ਆਪਾਂ ਇਹ 'ਤੇ ਕੋਈ ਤੇਲ ਤੂਲ ਕੁਛ ਨਹੀਂ ਲਾਉਣਾ। ਤੇ ਹੁਣ ਆਪਾਂ ਇਹਨੂੰ ਗਰਮ ਕਰਾਂਗੇ ਥੋੜ੍ਹਾ ਜਿਹਾ। ਇਹਨੂੰ ਜਦੋਂ ਥੋੜ੍ਹਾ ਜਿਹਾ ਇਹ ਗਰਮ ਹੋ ਗਿਆ, ਫਿਰ ਆਪਾਂ ਇਹਦੇ ਉੱਤੇ ਪਾਵਾਂਗੇ। ਤੇ ਤੁਸੀਂ ਮੈਂ ਜਿਹੜੇ ਹੈਗੇ ਆ ਸਬਜ਼ੀਆਂ ਮੇਰੀਆਂ ਮੈਂ ਕੀਤੀਆਂ ਸੀ ਗ੍ਰਾਈਂਡ ਕਰਕੇ ਪਾਈਆਂ, ਗ੍ਰਾਈਂਡਰ ਨਾਲ ਈਜ਼ੀ ਹੋ ਜਾਂਦਾ, ਸੌਖਾ ਕੰਮ ਨਿਬੜ ਜਾਂਦਾ। ਤੇ ਜੇ ਤੁਹਾਡੇ ਕੋਲ ਨਹੀਂ ਵੀ ਹੈਗਾ ਤਾਂ ਤੁਸੀਂ ਨਿੱਕੇ ਨਿੱਕੇ ਕੱਟ ਕੇ ਵੀ ਪਾ ਸਕਦੇ ਆ। ਤੇ ਜ਼ਰੂਰ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਜ਼ਿਆਦਾਤਰ ਦਿਨ 'ਚ ਜੇ ਤੁਸੀਂ ਇੱਕ ਵਾਰ ਰੋਟੀ ਵੀ ਖਾਂਦੇ ਹੋ, ਰੋਟੀ ਜਿਹੜੀ ਕਣਕ ਦੀ ਰੋਟੀ ਇੱਕ ਇੱਕ ਟਾਈਮ 'ਤੇ ਤੁਸੀਂ ਖਾ ਲਿਆ ਕਰੋ। ਬਾਕੀ ਟਾਈਮ 'ਤੇ ਤੁਸੀਂ ਇੱਦਾਂ ਦੇ ਹੈਲਥੀ ਚੀਜ਼ ਬਣਾ ਕੇ ਜ਼ਰੂਰ ਖਾਇਆ ਕਰੋ। ਤੇ ਨਾਲੇ ਤਾਂ ਇਹਦੇ ਨਾਲ ਤੁਹਾਡੇ ਬੱਚੇ ਵੀ ਖੁਸ਼ ਖਾਂਦੇ, ਨਾਲੇ ਖੁਸ਼ ਹੁੰਦੇ, ਨਾਲੇ ਤੁਸੀਂ ਖੁਦ ਹੈਲਥੀ ਹੁੰਦੇ ਤੁਸੀਂ ਆਪਣੇ ਆਪ ਦੇ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਇੱਦਾਂ ਦੀ ਹੈਲਥੀ ਚੀਜ਼ ਬਣਾ ਕੇ ਖਾਇਆ ਕਰੋ। ਜਦੋਂ ਤੁਸੀਂ ਜਾਂ ਸਵੇਰੇ ਟਾਈਮ ਤੁਹਾਡੇ ਕੋਲ ਸਵੇਰੇ, ਜੇ ਨਹੀਂ ਸਵੇਰੇ ਟਾਈਮ ਹੈਗਾ ਸ਼ਾਮ ਨੂੰ, ਜੇ ਤੁਸੀਂ ਸਵੇਰ ਨੂੰ ਅਰਲੀ ਬਣਾਉਣਾ ਹੈਗਾ ਜਾਂ ਬੱਚਿਆਂ ਨੇ ਸਕੂਲ ਜਾਣਾ ਜਾਂ ਕੰਮਾਂ ਵਾਲਿਆਂ ਨੇ ਕੰਮ 'ਤੇ ਜਾਣਾ, ਤਾਂ ਤੁਸੀਂ ਜਿਹੜੀ ਹੈਗੀ ਹੈ ਸਬਜ਼ੀਆਂ ਵਗੈਰਾ ਇਹਨਾਂ ਨੂੰ ਪ੍ਰਪੇਅਰ ਜਿੱਦਾਂ ਰਾਤ ਨੂੰ ਕੱਟ ਕੁੱਟ ਕੇ ਸਾਰੇ ਕੁਝ ਰੱਖ ਕੇ, ਧੋ ਕੇ ਰੱਖ ਕੇ ਫਰਿੱਜ 'ਚ ਰੱਖ ਲਈਆਂ ਤੇ ਸਵੇਰ ਨੂੰ ਉੱਠੋ, ਮਾੜਾ ਜਿਹਾ ਇਹਦੇ ਵਿੱਚ ਬੇਸਣ ਪਾ ਲਓ ਤੇ ਤੁਸੀਂ ਉਹਨੂੰ ਜਾਂ ਜਵਾਰ ਦਾ ਆਟਾ ਜਾਂ ਬੇਸਣ ਜੋ ਵੀ ਤੁਹਾਡੇ ਕੋਲ ਹੁੰਦਾ ਉਹਨੂੰ ਪਾ ਕੇ ਤੇ ਉਹ ਫਟਾਫਟ ਇਹ 'ਤੇ ਬਣ ਜਾਂਦੀ ਆ। ਜੇ ਤੁਸੀਂ ਇਹਨੂੰ ਮਤਲਬ ਤੁਸੀਂ ਕਰੋਗੇ ਇੱਦਾਂ ਤਾਂ ਹੀ ਇਹ ਚੀਜ਼ਾਂ ਆਪਣੀਆਂ ਹੁੰਦੀਆਂ ਹਨ। ਤੇ ਜੇ ਅਸੀਂ ਕਰਨਾ ਹੀ ਨਹੀਂ ਗਾ ਜਾਂ ਅਸੀਂ ਬਣਾਉਣਾ ਹੀ ਨਹੀਂ, ਪਰ ਮੈਨੂੰ ਹੈਗਾ ਕਿ ਲੱਗਦਾ ਕਿ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਆਪਣੀ ਸਿਹਤ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ। ਜੇ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋਗੇ ਤਾਂ ਆਪਣੇ ਲਈ ਹੀ ਫਾਇਦਾ ਆ। ਆਹ ਦੇਖੋ ਜੀ, ਆਪਾਂ ਹੁਣ ਪਾਤੇ ਤੇ ਇਹਨੂੰ ਲੱਗਿਆ ਮੀਡੀਅਮ ਗੈਸ ਰੱਖਿਆ, ਬਹੁਤਾ ਹਾਈ ਗੈਸ ਤੇ ਮੈਂ ਨਹੀਂ ਰੱਖਿਆ ਇਹਨਾਂ ਨੂੰ। ਤੇ ਹੁਣ ਆਪਾਂ ਇਹਨੂੰ ਥੱਲਦੇ ਹਾਂ। ਮੈਂ ਕੜਛੀ ਦੂਜੀ ਲੈ ਕੇ ਆਉਂਦੀ ਹਾਂ, ਇਹ ਦੂਜੀ ਡਿਫਰੈਂਟ ਹੈ, ਇਹਦੇ ਨਾਲ ਚੱਕ ਕੇ ਦੇਖਦੇ ਹਾਂ ਕਿ ਇਹ, ਓਹੋ, ਕਿੱਥੇ ਨੂੰ ਤੁਰਿਆ ਜਾਂਦਾ, ਮੇਰੀ ਰੋਟੀ ਕਿੱਧਰ ਨੂੰ ਭੱਜੀ ਜਾਂਦੀ ਆ। ਆਹ ਕਿੰਨੀ ਸੋਹਣਾ ਕਲਰ ਬਣ ਗਿਆ ਦੇਖੋ। ਓ ਸੌਰੀ, ਚੱਕੀ ਨਹੀਂ ਗਈ, ਮੁੜ ਗਈ ਪਿੱਛੇ। ਉਹ ਕਿੰਨੀ ਸੋਹਣੀ ਬਣੀ ਆ। ਤੁਹਾਨੂੰ ਮੱਲੋ ਮੱਲੀ ਜੀ ਕਰਦਾ ਇਹੋ ਜਿਹੀ ਚੀਜ਼ ਖਾਣ ਨੂੰ। ਤੇ ਇਹ ਪਿਓਰ ਹੈਲਥੀ ਚੀਜ਼ ਹੈਗੀ ਆ, ਕੋਈ ਇਹਦੇ 'ਚ ਇਹੋ ਜਿਹੀ ਚੀਜ਼ ਨਹੀਂ ਵੀ ਤੁਸੀਂ ਖਾ ਨਹੀਂ ਸਕਦੇ। ਪਲੱਸ ਇਹ ਹੁਣ ਇਹ ਗਲੂਟਨ ਫਰੀ ਮੈਂ ਬਣਾ ਰਹੀ ਹਾਂ। ਇਹਦੇ ਵਿੱਚ ਸਬਜ਼ੀਆਂ ਆ, ਸਬਜ਼ੀਆਂ ਤੇ ਇਕੱਲਾ ਬੇਸਣ ਆ। ਜੇ ਤੁਹਾਨੂੰ ਜ਼ਿਆਦਾ ਹੀ ਜਿਹਨੂੰ ਕਈ ਨੂੰ ਹੁੰਦਾ ਵੀ ਗਲੂਟਨ ਤੋਂ ਜ਼ਿਆਦਾ ਗਲੂਟਨ ਫਰੀ ਲੈਣਾ, ਫਿਰ ਤੁਸੀਂ ਆਪਣੇ ਜਿਹੜੇ ਕਾਲੇ ਛੋਲੇ ਹੁੰਦੇ ਆ ਉਹ ਭੁੱਜੇ ਹੋਏ, ਉਹਨਾਂ ਨੂੰ ਗ੍ਰਾਈਂਡ ਕਰ ਲਓ ਚੰਗੀ ਤਰ੍ਹਾਂ। ਗ੍ਰਾਈਂਡ ਕਰਕੇ ਤੁਸੀਂ ਉਹਦਾ ਆਟਾ ਆਪ ਬਣਾ ਕੇ ਛਾਣ ਕੇ ਉਹਨੂੰ ਪਾ ਲਓ। ਪਰ ਜਿਹੜਾ ਬੇਸਣ ਹੁੰਦਾ ਸਪੈਸ਼ਲੀ ਜਿਹੜਾ ਅਸੀਂ ਬੇਸਣ ਬਾਹਰੋਂ ਮੰਗਵਾਉਂਦੇ ਹਾਂ, ਕੰਪਨੀ ਤੋਂ ਮੰਗਵਾਉਂਦੇ ਹਾਂ, ਤੇ ਇਹ ਗਲੂਟਨ ਫਰੀ ਹੁੰਦਾ ਆ। ਤੇ ਜੇ ਤੁਹਾਨੂੰ ਹੈਗਾ ਵੀ ਮਤਲਬ ਕੋਈ ਐਡਾ ਬਹੁਤਾ ਇਸ਼ੂ ਨਹੀਂ ਹੈਗਾ ਗਲੂਟਨ ਫਰੀ ਦਾ, ਤਾਂ ਫਿਰ ਤੁਸੀਂ ਇਹ ਬੇਸਣ ਨੂੰ ਯੂਜ਼ ਕਰ ਸਕਦੇ ਆ। ਬੇਸਣ ਨੂੰ ਯੂਜ਼ ਕਰੋ ਤੇ ਵੈਜੀਟੇਬਲ ਇਹੋ ਜਿਹੀਆਂ ਚੀਜ਼ਾਂ ਬਣਾਓ। ਦੇਖੋ, ਨਾਲੇ ਤਾਂ ਆਪਣਾ ਖਾਣੇ ਦਾ ਸਟਾਈਲ ਚੇਂਜ ਹੋ ਜਾਂਦਾ। ਲਾਈਕ ਰੋਜ਼ ਰੋਟੀ ਖਾ ਖਾ ਕੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਬੋਰ ਹੋ ਜਾਂਦੇ ਹਾਂ, ਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਆਪਣਾ ਖਾਣੇ ਦਾ ਚੀਜ਼ਾਂ ਚੇਂਜ ਹੋ ਜਾਂਦੀਆਂ ਤੇ ਨਾਲੇ ਆਪਾਂ ਹੈਲਥੀ ਖਾਂਦੇ ਹਾਂ।
ਤੇ ਜੇ ਊਂ ਆਪਾਂ ਖਾਣਾ ਹੋਵੇ, ਆਪਾਂ ਇੱਥੇ ਇੰਨੀਆਂ ਕਿੱਥੇ ਵੈਜ, ਆਹ ਗਾਜਰਾਂ ਵੈਜੀ ਤੇ ਵੈਜੀਟੇਬਲ ਆਪਾਂ ਖਾਂਦੇ ਆ ਨਾ। ਤੇ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਤੇ ਜ਼ਰੂਰ ਮੈਂ ਕੱਲ੍ਹ ਨੂੰ ਹੋਰ ਕੋਈ ਗਲੂਟਨ ਫਰੀ ਤੇ ਚੀਜ਼ਾਂ ਲੈ ਕੇ ਆਉਂਗੀ, ਹੈਲਥੀ ਤੇ ਲੈ ਕੇ ਆਉਂਗੀ। ਜਿਹੜੇ ਡਾਈਟ ਕਰਦੇ ਆ ਜਾਂ ਆਪਣਾ ਭਾਰ ਘਟਾਉਣਾ ਚਾਹੁੰਦੇ ਆ, ਉਹਨਾਂ ਲਈ ਵੀ ਜਿਹੜਾ ਮੈਂ ਕੱਲ੍ਹ ਨੂੰ ਲੈ ਕੇ ਆਉਂਗੀ ਬਣਾਉਣ ਲਈ, ਤੇ ਉਹ ਇਹਨਾਂ ਚੀਜ਼ਾਂ ਲਈ ਹੋਊਗਾ, ਹੈਲਥ ਲਈ ਹੋਊਗਾ ਤੇ ਗਲੂਟਨ ਫਰੀ ਹੋਊਗਾ। ਤੇ ਅੱਜ ਆਪਾਂ ਬਣਾ ਰਹੇ ਹਾਂ, ਇਹ ਹੈਲਥੀ ਹੈਗਾ, ਗਲੂਟਨ ਫਰੀ ਹੈ, ਪਰ ਇਹ ਜਲਦੀ ਬਣਨ ਵਾਲਾ ਹੈਗਾ। breakfast ਵੀ ਖਾ ਸਕਦੇ ਆ ਜਾਂ ਤੁਹਾਡੇ ਕੋਈ ਇਹ ਵੀ ਹੈਗਾ, ਜੇ ਤੁਹਾਡੇ ਕੋਈ ਘਰੇ ਪ੍ਰਾਹੁਣਾ ਵੀ ਆ ਸਕਦਾ, ਤੁਸੀਂ ਇਹਨਾਂ ਨੂੰ ਛੋਟੇ ਛੋਟੇ ਸਟਾਈਲ ਨਾਲ ਕੱਟ ਸਕਦੇ ਆ, ਕਿਉਂਕਿ ਇਹ ਮੈਂ ਤਾਂ ਜਸਟ ਲਾਈਕ ਰੋਟੀ ਦੀ ਤਰ੍ਹਾਂ ਬਣਾ ਰਹੀ ਹਾਂ, ਪਰ ਤੁਸੀਂ ਇਹਨੂੰ ਸਟਾਈਲ ਦੇ ਨਾਲ ਕੱਟ ਸਕਦੇ ਆ। ਸਟਾਈਲ ਦੇ ਕੱਟਣ ਲਈ ਤੁਹਾਨੂੰ ਕੋਈ ਵੀ ਤੁਹਾਡੇ ਘਰੇ ਕੋਈ ਚੀਜ਼ ਇੱਦਾਂ ਦੀ ਹੁੰਦੀ ਆ, ਕੋਈ ਹਾਰਟ ਸ਼ੇਪ ਹੁੰਦੀ ਆ, ਜਾਂ ਤੁਹਾਡੇ ਕੋਲੇ ਜਿਵੇਂ ਬੋਤਲ ਦੇ ਲਿਡ ਹੁੰਦੇ ਆ ਵੱਡੀ, ਛੋਟੇ ਜਿਹੇ ਵੱਡੇ ਢੱਕਣ ਹੁੰਦੇ ਆ, ਉਹਦੇ ਨਾਲ ਗੋਲ ਗੋਲ ਕੱਟ ਕੇ ਬਣਾ ਸਕਦੇ ਆ ਤੇ ਕੋਈ ਚੌਰਸ ਕੱਟ ਸਕਦੇ ਆ। ਤੁਸੀਂ ਤੁਹਾਡੇ ਆਪਣੇ ਸਟਾਈਲ ਆ, ਜਿਵੇਂ ਮਰਜ਼ੀ ਬਣਾ ਲਓ, ਹਨਾ। ਤੇ ਇਹਦੇ ਨਾਲ ਚਟਨੀ ਹੋ ਜਾਣੀ ਆ, ਕਿਉਂਕਿ ਮੇਰੇ ਕੋਲ ਚਟਨੀ ਮੈਂ ਲਾਸਟ ਵੀਕ ਤੁਹਾਡੇ ਸ਼ਾਇਦ ਪਿਛਲੇ ਬਲੌਗ ਦੇ ਵਿੱਚ ਕਿਸੇ ਵੀਡੀਓ 'ਚ ਪਾਈ ਹੋਈ ਆ, ਤੇ ਮੇਰੇ ਕੋਲ ਚਟਨੀ ਪਈ। ਹੁਣ ਆਪਾਂ ਇਹਦੇ ਨਾਲ ਚਟਨੀ ਖਾ ਲੈਣੀ ਹੈ। ਜੇ ਨਹੀਂ ਜਿਹਨੇ ਖਾਣੀ ਤਾਂ ਉਹ ਦਹੀਂ ਵੀ ਖਾ ਸਕਦਾ, ਨਾਲ ਦਹੀਂ ਲੈ ਲੈਂਦਾ। ਲਓ ਜੀ, ਇਹ ਹੋ ਗਏ ਬਣ ਕੇ ਰੈਡੀ। ਤੇ ਮੈਂ ਇਹਨੂੰ ਲੋ ਗੈਸ ਤੇ ਬਣਾ ਰਹੀ ਸੀ, ਮੈਂ ਜ਼ਿਆਦਾ ਉਹ ਤੇ ਨਹੀਂ ਬਣਾ ਰਹੀ। ਉਧਰ ਰਾਜਾ ਮੇਰਾ ਬੇਬੀ ਨੂੰ ਭੁੱਖ ਲੱਗੀ, ਉਹ ਵੀ ਮੰਗਦਾ ਕਿ ਮੰਮੀ ਨੇ ਮੈਨੂੰ ਕੁਛ ਖਾਣ ਨੂੰ ਨਹੀਂ ਦੇ ਰਹੀ। ਬਸ ਮੈਂ ਕੁਛ ਨਹੀਂ ਕਰਨਾ, ਚਮਚੇ ਨਾਲ ਰੱਖਣਾ ਬਸ, ਇੱਦਾਂ ਇੱਦਾਂ ਕਰਕੇ ਜਿਹੜੀ ਮਰਜ਼ੀ ਸ਼ੇਪ ਬਣਾ ਲਓ ਨਾ। ਜੇ ਤਵੇ ਤੇ ਹੁੰਦਾ ਥੋੜ੍ਹਾ ਜਿਹਾ ਇਹ ਸੌਖਾ ਹੋ ਜਾਂਦਾ। ਮੇਰਾ ਫਰਾਈ ਪੈਨ ਇੱਧਰ ਇੱਧਰ ਨੂੰ ਕਰਕੇ ਨਾ ਮੇਰੇ ਹੱਥ ਤੇ ਲੱਗਣ ਦਾ ਡਰ ਲੱਗਦਾ ਮੈਨੂੰ। ਤੇ ਵੈਸੇ ਮੇਰੇ ਕੋਲ ਤਵਾ ਹੈਗਾ, ਨਨ ਸਟਿਕ ਲਿਆ ਹੋਇਆ। ਬਸ ਇਹ 'ਚ ਆਪਾਂ ਨੂੰ ਇੱਕੋ ਜ਼ਰੂਰ ਬਹੁਤ ਜ਼ਰੂਰਤ ਪੈਂਦੀ ਹੈ ਕਿ ਤੁਹਾਨੂੰ ਨਨ ਸਟਿਕ ਤਵਾ ਚਾਹੀਦਾ ਹੁੰਦਾ, ਚਾਹੇ ਫਰਾਈ ਪੈਨ ਹੋ ਗਿਆ ਜਾਂ ਤਵਾ ਹੋ ਗਿਆ, ਜੋ ਵੀ ਆ, ਉਹ ਆਪਾਂ ਨੂੰ ਬਹੁਤ ਜ਼ਰੂਰੀ ਚਾਹੀਦਾ ਹੁੰਦਾ। ਮੇਰੇ ਰਾਜੇ ਨੂੰ ਨਾ ਉਹਨੂੰ ਭੁੱਖ ਲੱਗੀ ਆ, ਉਹਨੂੰ ਦਿੱਤੀ ਅਸੀਂ ਪਹਿਲਾਂ ਅਰਲੀ ਖਾਣ ਨੂੰ, ਤੇ ਹੁਣ ਉਹਨੂੰ ਬਹੁਤ ਭੁੱਖ ਲੱਗੀ ਆ, ਉਹਨੂੰ ਠੰਡਾ ਕਰਕੇ ਦੇ ਕੇ ਆਊਂ ਇੱਕ। ਤੇ ਦੇਖੋ ਜੀ ਕਿੰਨਾ ਹੈਲਥੀ ਬਣਿਆ। ਤੇ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ। ਸਬਸਕ੍ਰਾਈਬ ਕਰਨ ਦੇ ਵਿੱਚ ਫਿਰ ਮੈਂ ਉਹੀ ਗੱਲ ਕਹਿੰਦੀ ਕਿ ਸਬਸਕ੍ਰਾਈਬ ਕਰਨ 'ਚ ਤੁਹਾਡਾ ਕੋਈ ਨਹੀਂ ਪ੍ਰੋਬਲਮ ਆਉਂਦੀ, ਨਾ ਤੁਹਾਡੇ ਫੋਨ 'ਤੇ ਕੋਈ ਇਫੈਕਟ ਪੈਂਦਾ, ਨਾ ਤੁਹਾਨੂੰ ਕੋਈ ਕਿਸੇ ਵੀ ਚੀਜ਼ ਦੀ ਹੁੰਦੀ ਹੈ। ਤੇ ਉਹਦੇ ਲਈ ਮੇਰੇ ਜਿਹੜੇ ਹੈਗੇ ਆ, ਅਸੀਂ ਹੈਗੇ ਸਾਡੇ ਵਰਗਿਆਂ ਦਾ ਹੌਸਲਾ ਹੋਰ ਵੀ ਵੱਧ ਜਾਂਦਾ ਕਿ ਸਾਨੂੰ ਹੋਰ ਵੀ ਖੁਸ਼ੀ ਮਿਲਦੀ ਹੈ ਕਿ ਤੁਸੀਂ ਸਾਨੂੰ ਲਾਈਕ ਕੀਤਾ ਹੈ, ਸਬਸਕ੍ਰਾਈਬ ਕੀਤਾ ਤੇ ਅਸੀਂ ਹੋਰ ਵੀ ਵਧੀਆ ਵਧੀਆ ਚੀਜ਼ ਲੈ ਕੇ ਆਈਏ। ਤੇ ਅੱਜ ਆਪਣਾ ਬਲੌਗ ਇੱਥੇ ਖਤਮ ਹੋਊਗਾ, ਕਿਉਂਕਿ ਮੈਂ ਬਣਾ ਲਏ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ। ਬਸ ਇਹਨੂੰ ਦਹੀਂ ਦੇ ਨਾਲ ਰੱਖਦੀ ਹਾਂ, ਨਾਲ ਚਟਨੀ। ਤੇ ਬਸ ਇਹ ਤੋਂ ਬਾਅਦ ਆਪਣਾ ਤੇ ਫਿਰ ਕੱਲ੍ਹ ਨੂੰ ਮੈਂ ਦੂਜਾ ਲੈ ਕੇ ਆਉਂਗੀ, ਹਜੇ ਸੇਕ ਨਹੀਂ ਲੱਗਾ।
ਆਪਣੀ ਪਲੇਟ ਬਣ ਕੇ ਤਿਆਰ ਹੋ ਗਈ। ਆਪਾਂ ਬਣਾਇਆ ਹੈਲਥੀ ਜਿਹੜੀ ਬਣਾਈ ਹੈ ਰੋਟੀ, ਰੋਟੀ ਵੀ ਕਹਿ ਸਕਦੇ ਹਾਂ, ਕੁਝ ਵੀ ਕਹਿ ਸਕਦੇ ਆ, ਪਰ ਪਿਓਰ ਹੈਲਥੀ ਹੈਗੀ ਆ। ਇਹਦੇ ਵਿੱਚ ਗਲੂਟਨ ਫਰੀ ਹੈ ਤੇ ਨਾਲ ਹੈਗੀ ਚਟਨੀ ਆਪਣੇ ਕੋਲ ਤੇ ਦਹੀਂ। ਤੇ ਇਹਨੂੰ ਤੁਸੀਂ breakfast ਵੀ ਖਾ ਸਕਦੇ ਹੋ, ਲੰਚ ਵੀ ਖਾ ਸਕਦੇ ਹੋ, ਜਦੋਂ ਤੁਹਾਨੂੰ ਜੀ ਕਰੇ ਇਹਨੂੰ ਖਾ ਸਕਦੇ, ਜਦੋਂ ਭੁੱਖ ਲੱਗੇ ਤੁਸੀਂ ਉਦੋਂ ਵੀ ਖਾ ਸਕਦੇ ਆ।